Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਚੱਲਦਿਆਂ ਹੋਇਆਂ ਅਨੰਦਪੁਰ ਸਾਹਿਬ ਜਾਂਦਿਆਂ ਹੋਇਆਂ ਬਾਲ ਗੋਬਿੰਦ ਰਾਏ ਦੇ ਸਰੂਪ ਦੇ ਵਿੱਚ ਮਹਾਰਾਜ ਜੀ ਜਦੋਂ ਕਾਸ਼ੀ ਪਹੁੰਚੇ, ਇੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੀ ਚਰਨ ਪਾਏ ਸਨ। ਸਿੱਖ ਸੰਗਤ ਬਹੁਤ ਪ੍ਰੇਮ ਕਰਦੀ ਹੈ ਗੁਰੂ ਘਰ ਦੇ ਨਾਲ। ਜਿਉਂ ਹੀ ਪਤਾ ਲੱਗਾ ਆ ਕਿ ਨਵੇਂ ਪਾਤਸ਼ਾਹ ਜੀ ਦੇ ਸੁਪੁੱਤਰ ਗੋਬਿੰਦ ਰਾਏ ਜੀ ਆਪਣੇ ਪਰਿਵਾਰ ਦੇ ਸਮੇਤ ਆ ਰਹੇ ਨੇ, ਤੇ ਸਤਿਗੁਰਾਂ ਦਾ ਸਨਮਾਨ ਕਰਦਿਆਂ ਹੋਇਆਂ, ਅਦਬ ਕਰਦਿਆਂ ਹੋਇਆਂ ਸਾਧ ਸੰਗਤ ਇਕੱਠੀ ਹੋ ਗਈ। ਸੰਗਤ ਇਕੱਤਰ ਹੋ ਕੇ ਮਹਾਰਾਜ ਨੂੰ ਉਡੀਕਣ ਲੱਗ ਪਈ। ਫਿਰ ਜਿਵੇਂ ਹੀ ਸਤਿਗੁਰੂ ਆ ਗਏ, ਸਤਿਗੁਰਾਂ ਦਾ ਸਵਾਗਤ ਕੀਤਾ, ਸੋਹਣਾ ਪਲੰਘ ਡਾਹ ਕੇ, ਸੋਹਣੇ ਵਸਤਰ ਉਹਦੇ ਤੇ ਵਿਛਾ ਕੇ ਮਹਾਰਾਜ ਨੂੰ ਬਿਰਾਜਮਾਨ ਕੀਤਾ ਗਿਆ। ਬੜੀਆਂ ਸੰਗਤਾਂ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰ ਕੀਤੇ। ਆਪ ਜੀ ਨੇ ਕੱਲ੍ਹ ਵੀ ਵਿਚਾਰ ਸਰਵਣ ਕੀਤੀ ਕਿ ਸ਼ਾਮ ਪੈਂਦਿਆਂ ਪੈਂਦਿਆਂ ਇੰਨੀ ਕੁ ਸੰਗਤ ਆ ਗਈ ਆ ਉੱਥੇ ਕਿ ਸਾਧ ਸੰਗਤ ਜੀ ਪੈਰ ਰੱਖਣ ਲਈ ਜਗ੍ਹਾ ਨਹੀਂ ਬਚੀ। ਤੇ ਜਿਵੇਂ ਦਰਸ਼ਨ ਕਰਨੇ ਹੋਣ ਤੇ ਬੜੀ ਔਖਿਆਈ ਹੋ ਰਹੀ ਹੈ, ਬੜੀ ਮੁਸ਼ਕਲ ਆ ਰਹੀ ਹੈ, ਦਰਸ਼ਨ ਨਹੀਂ ਹੋ ਰਹੇ ਬਾਲ ਗੋਬਿੰਦ ਰਾਏ ਜੀ ਦੇ। ਸੰਗਤਾਂ ਆਪਣੀਆਂ ਅੱਡੀਆਂ ਚੁੱਕ ਚੁੱਕ ਵਹਿੰਦੀਆਂ ਨੇ, ਅੱਗੇ ਜਾਣ ਦਾ ਯਤਨ ਕਰਦੇ ਨੇ, ਪਰ ਸੰਗਤ ਦਾ ਇਕੱਠ ਇੰਨਾ ਜ਼ਿਆਦਾ ਆ ਕਿ ਗਾਂਹ ਜਾ ਨਹੀਂ ਹੁੰਦਾ। ਜਿਨ੍ਹਾਂ ਨੂੰ ਤੇ ਦਰਸ਼ਨ ਹੋ ਗਏ ਬੜੇ ਭਾਗਾਂ ਵਾਲੇ ਜਾਣਦੇ ਆਪਣੇ ਆਪ ਨੂੰ, ਜਿਹੜੇ ਰਹਿ ਗਏ ਉਹ ਇਹੀ ਸੋਚਦੇ ਨੇ ਕਿ ਸਾਡੇ ਭਾਗ ਬੜੇ ਮਾੜੇ ਨੇ, ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਵੱਡੇ ਭਾਗ ਭੇਟੇ ਗੁਰਦੇਵਾ। ਵੱਡੇ ਭਾਗ ਨੇ ਜਿਨ੍ਹਾਂ ਦੇ, ਉਹਨਾਂ ਨੇ ਦਰਸ਼ਨ ਕੀਤੇ। ਪਰ ਸਾਧ ਸੰਗਤ ਜੀ ਇਹ ਨਹੀਂ ਕਿ ਜਿਹੜੇ ਬੜੇ ਹੀ ਭਾਵਨਾ, ਬੜੇ ਹੀ ਸ਼ਰਧਾ ਲੈ ਕੇ ਆਏ ਹੋਣ ਤੇ ਦਰਸ਼ਨ ਨਾ ਹੋਏ ਹੋਣ ਤੇ ਫਲ ਨਹੀਂ ਮਿਲਦਾ। ਜੇਕਰ ਅੰਦਰ ਪਿਆਰ ਆ, ਭਾਵਨਾ, ਸ਼ਰਧਾ ਆ, ਤੇ ਸਾਧ ਸੰਗਤ ਜੀ ਉਹ ਇੱਛਾ ਮਨ ਦੀ ਸਤਿਗੁਰੂ ਮਹਾਰਾਜ ਅੰਤਰਜਾਮੀ ਸਭ ਜਾਣਦੇ ਨੇ, ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਕਿਉਂਕਿ ਦਰਸ਼ਨ ਦੇਖਤ ਉਤਰੀ ਭੁੱਖ, ਦਰਸ਼ਨ ਦੇਖਦਿਆਂ ਜੇ ਭੁੱਖ ਉਤਰਦੀ ਹੈ ਤੇ ਮਨ ਵਿੱਚ ਜੇ ਇੱਛਾ ਵੀ ਧਾਰ ਲਈ ਨਾ ਕਿ ਦਰਸ਼ਨ ਕਰਨੇ ਆ, ਤੇ ਤਾਂ ਵੀ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਹੁਣ ਮਹਾਰਾਜ ਕਿਰਪਾ ਕਰਨ, ਬੜੀ ਐਸੀ ਸੰਗਤ ਹੈ ਜਿਹੜੀ ਨਹੀਂ ਦਰਸ਼ਨ ਕਰਨ ਜਾ ਸਕਦੀ ਸੀ ਸਤਿਗੁਰਾਂ ਦੇ, ਦੂਰ ਵੱਸਦੇ ਸਨ, ਆਵਾਜਾਈ ਦੇ ਕਿਤੇ ਸਾਧਨ ਨਹੀਂ ਨੇ ਉਦੋਂ, ਸੜਕਾਂ ਵੀ ਹੈ ਨਹੀਂ ਇੱਦਾਂ ਜਿੱਦਾਂ ਅੱਜ ਨੇ। ਸਾਧ ਸੰਗਤ ਜੀ ਫਿਰ ਕਈ ਸਿੱਖ ਐਸੇ ਪ੍ਰੇਮੀ ਵੀ ਹੋਏ ਜਿਹੜੇ ਉੱਥੇ ਆਪਣੇ ਘਰਾਂ ਦੇ ਵਿੱਚ ਹੀ ਮਹਾਰਾਜ ਨੂੰ ਯਾਦ ਕਰਦੇ ਕਿ ਕਿਤੇ ਤਾਂ ਉਹ ਵੇਲਾ ਆਵੇਗਾ ਪਾਤਸ਼ਾਹ ਤੁਸੀਂ ਇੱਧਰੋਂ ਗੁਜ਼ਰੋਗੇ ਤੇ ਦਰਸ਼ਨ ਹੋ ਜਾਣਗੇ। ਬੜੇ ਸੰਗਤ ਤੁਹਾਡੇ ਆ ਗੱਲਾਂ ਕਰਦੀਆਂ, ਜਿਹੜੀਆਂ ਵੀ ਸੰਗਤਾਂ ਤੁਹਾਡੇ ਕੋਲੋਂ ਹੋ ਕੇ ਆਉਂਦੀਆਂ ਨੇ, ਮਹਾਰਾਜ ਮੈਂ ਜਾਣ ਜੋਗਾ ਨਹੀਂ, ਤੁਸੀਂ ਆਪ ਹੀ ਕਿਰਪਾ ਕਰਦੇ। ਫਿਰ ਗੁਰੂ ਸਾਹਿਬ ਆਪ ਖੁਦ ਜਾ ਕੇ ਉੱਥੇ ਦਰਸ਼ਨ ਬਖਸ਼ ਕੇ ਆਉਂਦੇ ਨੇ। ਸੋ ਇਹਨਾਂ ਨੇ ਵੀ ਮਨ ਬਣਾ ਲਿਆ ਕਿ ਜੇਕਰ ਹੁਣ ਵੀ ਦਰਸ਼ਨ ਨਾ ਹੋਏ ਤੇ ਬੜੇ ਮੰਦੇ ਭਾਗ ਹੋਣੇ ਆ। ਆਪ ਖੁਦ ਚੱਲ ਕੇ ਨੌ ਨਿਧੀਆਂ ਸਾਡੇ ਘਰਾਂ ਵਿੱਚ ਆ ਗਈਆਂ। ਗੋਬਿੰਦ ਰਾਏ ਜੀ ਨੌ ਨਿਧੀਆਂ ਦੇ ਰੂਪ ਵਿੱਚ ਸਾਡੇ ਘਰਾਂ 'ਚ ਆ ਗਏ, ਜਿਨ੍ਹਾਂ ਨੇ ਦਰਸ਼ਨ ਕਰ ਲਏ ਤਰ ਜਾਣਗੇ। ਸਾਰੇ ਬੜੇ ਚਾਅ ਦੇ ਨਾਲ ਦਰਸ਼ਨੀ ਭੇਟਾ, ਆਪਣਾ ਨਜ਼ਰਾਨਾ ਜਿਹੜਾ ਗੁਰੂ ਸਾਹਿਬ ਨੂੰ ਭੇਟ ਕਰਦੇ ਨੇ।
ਕਿਉਂਕਿ ਉਦਣ ਵੀ ਮੈਂ ਬੇਨਤੀ ਕੀਤੀ ਕਿ ਦਾਨ ਨਹੀਂ ਆਪਾਂ ਕਹਿਣਾ ਕਿ ਦਾਨ ਦਿੱਤਾ ਆ, ਗੁਰੂ ਘਰ ਨੂੰ ਦਾਨ ਦੇ ਦਿੱਤਾ, ਨਹੀਂ ਪਿਆਰਿਓ, ਗੁਰੂ ਘਰ ਨੂੰ ਭੇਟਾ ਦੇਈਦੀ ਹੈ। ਜਿਵੇਂ ਇੱਕ ਰਾਜਾ ਆ, ਉਹਨੂੰ ਲੋਕ ਆਣ ਕੇ ਵਸਤੂਆਂ ਦਿੰਦੇ ਨੇ ਤੇ ਉਹਨੂੰ ਕਹਿੰਦੇ ਆ ਨਜ਼ਰਾਨਾ ਭੇਟ ਕਰ ਰਹੇ, ਨਜ਼ਰਾਨਾ ਦਿੰਦੇ ਨੇ, ਦਾਨ ਨਹੀਂ ਦਿੱਤਾ ਜਾਂਦਾ ਕਿ ਫਲਾਣੇ ਨੇ ਇੰਨੀ ਦਾਨ ਜ਼ਮੀਨ ਦਾਨ ਕਰਤੀ, ਫਲਾਣੇ ਨੇ ਪੱਖਾ ਦਾਨ ਕਰਤਾ, ਨਹੀਂ, ਇਹ ਭੇਟ ਆ ਪਿਆਰਿਓ। ਤੇਰੋ ਕੀਆ ਤੁਝੈ ਕਿਆ ਅਰਪਉ, ਜੋ ਕਿਛ ਹੈ ਸੋ ਤੇਰਾ, ਸਭ ਕੁਝ ਹੈ ਹੀ ਤੇਰਾ ਤੇ ਤੈਨੂੰ ਕਾਹਦਾ ਦਾਨ ਦੇਣਾ ਆ, ਨਜ਼ਰਾਨਾ। ਜੌਨਪੁਰ ਦੇ ਇਲਾਕੇ ਦੇ ਵਿੱਚ ਮਹਾਰਾਜ ਵਿਚਰੇ ਨੇ, ਉੱਥੇ ਹੀ ਨੇੜੇ ਮਿਰਜ਼ਾਪੁਰ ਦਾ ਇਲਾਕਾ ਵੀ ਸੀ, ਉੱਥੇ ਵੀ ਮਹਾਰਾਜ ਨੇ ਚਰਨ ਪਾਏ। ਇਹ ਨੇੜੇ ਨੇੜੇ ਪੈਂਦੇ ਨੇ ਨਗਰ। ਜਦੋਂ ਗੁਰੂ ਸਾਹਿਬ ਜੌਨਪੁਰ ਭਾਈ ਗੁਰਬਖਸ਼ ਜਿਹੜਾ ਆ ਸਤਿਗੁਰਾਂ ਦਾ ਪ੍ਰੇਮੀ ਸਿੱਖ ਰਹਿੰਦਾ, ਉਹਨੇ ਬੜੀਆਂ ਭੇਟਾਵਾਂ ਮਹਾਰਾਜ ਨੂੰ ਅਰਪਣ ਕੀਤੀਆਂ। ਗੁਰੂ ਸਾਹਿਬ ਨੇ ਉਹ ਸਾਧ ਸੰਗਤ ਦੇ ਸਤਿਕਾਰ ਦੇ ਨਾਲ ਉਹਦੇ ਕੋਲੋਂ ਲੈ ਲਈਆਂ। ਪਰ ਜਿਵੇਂ ਇੱਕ ਬ੍ਰਾਹਮਣ ਆਇਆ, ਉਹਨੇ ਅਰਦਾਸ ਕੀਤੀ, ਮਹਾਰਾਜ ਮੇਰੀ ਗਰੀਬੀ, ਮੇਰਾ ਦਲਿੱਦਰ ਦੂਰ ਕਰ ਦਿਓ। ਤੇ ਪਾਤਸ਼ਾਹ ਜੀ ਨੇ ਇੰਨੀ ਕੁ ਮਾਇਆ, ਇੰਨੇ ਕੁ ਬਸਤਰ ਉਹਨੂੰ ਦੇ ਦਿੱਤੇ ਨਾ ਪਿਆਰਿਓ ਕਿ ਜਨਮਾਂ ਜਨਮਾਂ ਦੀ ਜਿਵੇਂ ਗਰੀਬੀ ਉਹਦੀ ਮਿਟਾ ਦਿੱਤੀ। ਹੁਣ ਸੰਗਤਾਂ ਨੂੰ ਪਤਾ ਲੱਗਾ ਆ, ਉੱਥੋਂ ਦੇ ਰਹਿਣ ਵਾਲੀ ਸੰਗਤ ਨੂੰ, ਜੌਨਪੁਰ ਦੀ ਸੰਗਤ ਨੂੰ ਪਤਾ ਲੱਗਾ ਕਿ ਗੋਬਿੰਦ ਰਾਏ ਜੀ ਨੇ ਆਪਣੀਆਂ ਸਾਰੀਆਂ ਭੇਟਾਂ ਜਿਹੜੀਆਂ ਵਸਤੂਆਂ ਸਨ ਇਹ ਇਹਨਾਂ ਨੂੰ ਦੇ ਦਿੱਤੀਆਂ ਨੇ, ਗਰੀਬਾਂ ਨੂੰ ਵੰਡ ਦਿੱਤੀਆਂ ਨੇ। ਉਹਨਾਂ ਨੇ ਫਿਰ ਨਵੀਆਂ ਨਵੀਨ ਬਸਤਰ ਤਿਆਰ ਕੀਤੇ ਮਹਾਰਾਜ ਲਈ, ਸਾਰੀਆਂ ਚੀਜ਼ਾਂ ਤਕਰੀਬਨ ਨਵੀਆਂ ਬਣਾ ਦਿੱਤੀਆਂ, ਤਿਆਰ ਕਰ ਦਿੱਤੀਆਂ ਪਿਆਰ ਦੇ ਨਾਲ। ਇੱਥੇ ਹੋਰ ਬ੍ਰਾਹਮਣ ਵੀ ਇਕੱਠੇ ਹੋ ਕੇ ਆਏ, ਜਿਨ੍ਹਾਂ ਨੇ ਵੇਖਿਆ ਕਿ ਮਹਾਰਾਜ ਨੂੰ ਬੜੀ ਸੰਗਤ ਜਿਹੜੀ ਆ ਕੋਈ ਮਾਇਆ ਦੇ ਰਹੀ ਹੈ, ਭੇਟ ਕਰ ਰਹੀ, ਕੋਈ ਪਦਾਰਥ ਖਾਣ ਵਾਲੇ ਭੇਟ ਕਰ ਰਹੀ, ਕੋਈ ਜੀਵਨ ਦੇ ਵਿੱਚ ਵਰਤੋਂ ਵਾਸਤੇ ਪਦਾਰਥ ਜਿਹੜੇ ਨੇ ਉਹ ਭੇਟ ਕਰ ਰਹੀ ਹੈ। ਹਰ ਤਰ੍ਹਾਂ ਦੀ ਭੇਟਾ ਮਹਾਰਾਜ ਨੂੰ ਪਹੁੰਚ ਰਹੀ ਹੈ। ਆਗੇ ਕਹਿਣ ਲੱਗੇ, ਪਾਤਸ਼ਾਹ ਜੀ, ਗੋਬਿੰਦ ਰਾਏ ਜੀ, ਤੁਸੀਂ ਤੇ ਛਤਰੀ ਹੋ ਤੇ ਖੱਤਰੀ ਦਾ ਧਰਮ ਨਹੀਂ ਪੂਜਾ ਕਰਵਾਉਣਾ, ਮਹਾਰਾਜ ਤੁਹਾਨੂੰ ਪੂਜਾ ਨਹੀਂ ਕਰਵਾਉਣੀ ਚਾਹੀਦੀ। ਜਦੋਂ ਇੱਦਾਂ ਆਖਿਆ ਤੇ ਮਹਾਰਾਜ ਕਹਿਣ ਲੱਗੇ, ਪੂਜਾ ਨਹੀਂ ਅਸੀਂ ਕਰਵਾਉਂਦੇ। ਪੂਜਾ ਤੇ ਉਹ ਹੁੰਦਾ ਜੇਕਰ ਕੋਈ ਸੰਕਲਪ ਰੱਖ ਕੇ ਕਰਵਾਈ ਜਾਵੇ, ਜੇਕਰ ਕੋਈ ਕਿਸੇ ਨੂੰ ਕਹਿ ਕੇ ਕਰਵਾਈ ਜਾਵੇ ਜਾਂ ਸੰਕਲਪ ਰੱਖ ਕੇ ਕਰਵਾਈ ਜਾਵੇ। ਮਹਾਰਾਜ ਕਹਿੰਦੇ ਇੱਥੇ ਤੇ ਪਿਆਰੀ ਸੰਗਤ ਜਿਹੜੀ ਹੈ ਨਜ਼ਰਾਨਾ, ਜਿਵੇਂ ਰਾਜਿਆਂ ਨੂੰ ਮਹਾਰਾਜਿਆਂ ਨੂੰ ਭੇਟਾ ਕੀਤਾ ਜਾਂਦਾ ਨਾ, ਉੱਦਾਂ ਸੰਗਤ ਸਾਨੂੰ ਇਹ ਨਜ਼ਰ ਭੇਟਾ ਜਾਂ ਕਹਿ ਲਓ ਜਾਂ ਨਜ਼ਰਾਨਾ ਭੇਟ ਕਰ ਰਹੀ ਹੈ ਸੰਗਤ, ਇਹ ਪੂਜਾ ਨਹੀਂ ਹੈ। ਤੇ ਮਹਾਰਾਜ ਕਹਿਣ ਲੱਗੇ, ਜੇਕਰ ਗੁਰੂ ਪੀਰਾਂ ਨੂੰ, ਸੰਤਾਂ ਮਹਾਂਪੁਰਖਾਂ ਨੂੰ ਕੁਝ ਭੇਟ ਕੀਤਾ ਜਾਵੇ, ਕੁਝ ਉਪਹਾਰ ਦਿੱਤੇ ਜਾਣ ਨਾ, ਤੇ ਮਹਾਰਾਜ ਕਹਿੰਦੇ ਉਹ ਅੱਗੇ ਚੱਲ ਕੇ ਧਰਮ, ਅਰਥ, ਕਾਮ, ਮੋਖ ਦੀ ਬਖਸ਼ਿਸ਼ ਹੁੰਦੀ ਉਹਦੇ ਨਾਲ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਜੇਕਰ ਕੋਈ ਚਾਰ ਪਦਾਰਥ ਮਨ ਵਿੱਚ ਇੱਛਦਾ ਨਾ, ਧਰਮ, ਅਰਥ, ਕਾਮ ਤੇ ਮੋਖ ਮੁਕਤੀ, ਮਹਾਰਾਜ ਕਹਿੰਦੇ ਉਹਨੂੰ ਸਾਧੂ ਸਾਧ ਜਨਾਂ ਦੀ, ਭਗਤ ਪਿਆਰਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਇਹਦੇ ਨਾਲ ਫਲ ਮਿਲਦਾ। ਕਹਿਣ ਲੱਗੇ ਪਾਤਸ਼ਾਹ ਧਰਮ, ਅਰਥ ਕਾਮ, ਇਹ ਤਿੰਨ ਤੇ ਚੀਜ਼ਾਂ ਚਲੋ ਜ਼ਿੰਦਗੀ ਵਿੱਚ ਵਰਤੀਂਦੀਆਂ ਨੇ, ਪਰ ਮੁਕਤੀ ਕੀ ਹੁੰਦੀ ਹੈ? ਮਹਾਰਾਜ ਕਹਿਣ ਲੱਗੇ ਬੱਲੇ ਤੁਹਾਡੇ, ਜਦੋਂ ਤੁਹਾਡੀ ਵਾਰੀ ਆਉਂਦੀ ਆ ਤੁਸੀਂ ਸਾਰਿਆਂ ਨੂੰ ਮੁਕਤੀ ਦੇਈ ਜਾਂਦੇ ਹੋ। ਤੇ ਮਹਾਰਾਜ ਕਹਿਣ ਲੱਗੇ ਤੁਹਾਡੀ ਤਾਂ ਮੁਕਤੀ ਵੀ ਮੋਇਆਂ ਤੋਂ ਬਾਅਦਾਂ ਦਿੰਦੇ ਹੋ ਤੁਸੀਂ, ਕਿ ਮਰਨ ਤੋਂ ਬਾਅਦਾਂ ਮੁਕਤ ਹੋ ਜਾਓਗੇ। ਮਹਾਰਾਜ ਕਹਿੰਦੇ ਕਹੋ ਬੇਣੀ ਮਰਨ ਮੁਕਤ ਕਿਨ ਪਾਈ, ਇੱਕ ਸ਼ਬਦ ਆਉਂਦਾ ਗੁਰਬਾਣੀ ਦੇ ਵਿੱਚ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ ਤੇ ਮਹਾਰਾਜ ਨੇ ਸਮਝਾਇਆ ਕਿ ਮਰਨ ਤੋਂ ਬਾਅਦਾਂ ਕਿਹੜੀ ਮੁਕਤੀ ਹੈ। ਮਹਾਰਾਜ ਕਹਿੰਦੇ ਇੱਥੇ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਜਿੰਦੇ ਜੀ ਹੀ ਮੁਕਤ ਜਿਹੜਾ ਹੋ ਜਾਈਦਾ, ਜਿੰਦਿਆਂ ਬੰਧਨਾਂ ਤੋਂ ਛੁਟਕਾਰਾ ਹੁੰਦਾ ਆ। ਇਸ ਕਰਕੇ ਪਾਤਸ਼ਾਹ ਜੀ ਕਹਿਣ ਲੱਗੇ ਤੁਸੀਂ ਆਪਣੇ ਵੇਦਾਂ ਸ਼ਾਸਤਰਾਂ ਨੂੰ ਖੁਦ ਹੀ ਗਲਤ ਦਰਸਾਈ ਜਾਂਦੇ ਹੋ, ਤੁਹਾਡੇ ਤੇ ਵੀ ਇਹ, ਤੁਹਾਡੇ ਵੇਦਾਂ ਦੇ ਵਿੱਚ ਵੀ ਇਹ ਸਾਰਾ ਕੁਝ ਲਿਖਿਆ ਹੋਇਆ ਕਿ ਜਿਹੜੇ ਸੰਤ ਮਹਾਂਪੁਰਖ ਨੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ, ਉਹਨਾਂ ਨੂੰ ਦਸਵੰਧ ਭੇਟ ਕਰਨਾ ਚਾਹੀਦਾ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਪਰ ਇੱਥੇ ਸੰਗਤ ਜਿਹੜੀ ਹੈ ਸਾਡੀ ਪੂਜਾ ਨਹੀਂ, ਇਹ ਤੇ ਸਾਨੂੰ ਨਜ਼ਰਾਨਾ ਭੇਟ ਕਰਦੀ ਹੈ ਪਿਆਰ ਦੇ ਨਾਲ। ਜਦੋਂ ਮਹਾਰਾਜ ਨੇ ਇੱਦਾਂ ਕਈ ਤਰ੍ਹਾਂ ਦੇ ਬਚਨ ਕਹਿ ਕੇ ਇਹਨਾਂ ਨੂੰ ਸੁਣਾਏ ਤੇ ਸ਼ਰਮਿੰਦੇ ਜਿਹੇ ਹੋ ਗਏ, ਚੁੱਪ ਹੋ ਗਏ, ਹੱਥ ਜੋੜ ਲਏ, ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੇ ਬਸ ਪਰਖ ਕਰਦੇ ਸਾਂ ਕਿ ਤੁਹਾਡੀ ਆਯੂ ਬੜੀ ਛੋਟੀ ਹੈ, ਕਿ ਤੁਹਾਡੇ ਵਿੱਚ ਮਹਾਰਾਜ ਉਹ ਸ਼ਕਤੀ ਵੀ ਹੈ, ਉਹ ਬਲਵਾਨਤਾ ਵੀ ਹੈ ਜੋ ਪਹਿਲੇ ਗੁਰੂ ਸਾਹਿਬਾਨਾਂ ਦੇ ਵਿੱਚ ਸੀ, ਮਹਾਰਾਜ ਖਿਮਾ ਕਰ ਦਿਓ। ਇੱਦਾਂ ਇਹਨਾਂ ਨੇ ਬੇਨਤੀ ਕੀਤੀ ਤੇ ਆਪਣੀ ਭੁੱਲ ਬਖਸ਼ਾਈ। ਸੋ ਗੁਰੂ ਪਾਤਸ਼ਾਹ ਜੀ ਇੱਥੇ ਸਾਧ ਸੰਗਤ ਜੀ ਤਕਰੀਬਨ 10 ਦਿਨ ਵਿਚਰੇ ਨੇ। ਕਾਸ਼ੀ, ਜੌਨਪੁਰ, ਮਿਰਜ਼ਾਪੁਰ ਜਿਹੜਾ ਇਲਾਕਾ, ਇੱਥੋਂ ਦੀ ਸੰਗਤ ਜਿੱਥੇ ਜਿੱਥੇ ਮਹਾਰਾਜ ਵਿਚਰੇ ਸਾਰੀ ਸੰਗਤ ਨੇ ਬੜਾ ਗੁਰੂ ਸਾਹਿਬ ਦੇ ਨਾਲ ਪਿਆਰ ਕੀਤਾ, ਦਰਸ਼ਨ ਮੇਲੇ ਹੁੰਦੇ ਰਹੇ। ਮਹਾਰਾਜ ਨੇ ਸਾਰੇ ਨਗਰ ਜਿਹੜੇ ਚੰਗੀ ਤਰ੍ਹਾਂ ਘੁੰਮ ਫਿਰ ਕੇ ਵੇਖੇ ਨੇ। ਸੋ ਕੱਲ੍ਹ ਨੂੰ ਸਾਧ ਸੰਗਤ ਜੀ ਅਗਲੀ ਵਿਚਾਰ ਨਾਲ ਆਪਾਂ ਜੁੜਾਂਗੇ। ਸਤਿਗੁਰੂ ਆਪ ਹੀ ਕਿਰਪਾ ਕਰ ਦੇਣ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।